ਅੱਜ ਇੱਕ ਵਾਰ ਫੇਰ ਹਾਜ਼ਰ ਹੋਏ ਹਾਂ ਇੱਕ ਛੋਟੀ ਜੀ ਕਹਾਣੀ ਲੈ ਕੇ। ਕਹਿੰਦੇ ਨੇ, ਕਹਿੰਦੇ ਕਿਸੇ ਤੇ ਅਹਿਸਾਨ ਕਰਨਾ ਹੋਵੇ ਜਾਂ ਕਿਸੇ ਤੇ ਗੁਣ ਕਰਨਾ ਹੋਵੇ, ਆਪਾਂ ਉਹਨੂੰ ਬੰਦੇ ਨੂੰ ਪਹਿਚਾਨਣਾ ਜ਼ਰੂਰੀ ਆ ਵੀ ਇਹ ਕੀ ਬੰਦਾ ਇਹ ਇਸ ਦੇ ਕਾਬਲ ਹੈਗਾ। ਇੱਕ ਕਹਾਣੀ ਛੋਟੀ ਜੀ, ਕਹਿੰਦੇ ਨਾ ਇੱਕ ਵਾਰ ਨਾ ਜੰਗਲ ਦੇ ਵਿੱਚ ਬੰਦਾ ਤੁਰਿਆ ਜਾਂਦਾ ਸੀਗਾ। ਉਹ ਜੰਗਲ ਦੇ ਵਿੱਚ ਜਦੋਂ ਉਹਨੇ ਕੀ ਦੇਖਿਆ, ਉੱਥੇ ਸੱਪ ਝਾੜੀਆਂ ਦੇ ਵਿੱਚ ਫਸਿਆ ਹੋਇਆ ਸੀਗਾ। ਉਹਨੇ ਸੋਚਿਆ ਵੀ ਯਾਰ ਸੱਪ ਫਸਿਆ ਹੋਇਆ, ਆਪਾਂ ਨੂੰ ਇਹਦੀ ਮਦਦ ਕਰਨੀ ਚਾਹੀਦੀ ਆ। ਉਹਨੇ ਕਿਸੇ ਤਰੀਕੇ ਨਾਲ ਸੱਪ ਨੂੰ ਝਾੜੀਆਂ ਦੇ ਵਿੱਚੋਂ ਬਾਹਰ ਕੱਢਿਆ ਤੇ ਬਾਹਰ ਕੱਢ ਕੇ ਜਦੋਂ ਵੀ ਉਹਨੇ ਬਾਹਰ ਕੱਢਿਆ, ਸੱਪ ਨੇ ਉਹਦੀ ਫਣ ਚੱਕ ਲਿਆ, ਕਿਉਂਕਿ ਆਦਤ ਹੁੰਦੀ ਹੈ ਇਹਨਾਂ ਦੀ ਡੰਗ ਮਾਰਨਾ, ਇਹਨਾਂ ਨੇ ਥੋੜ੍ਹੀ ਦੇਖਣਾ ਹੁੰਦਾ ਵੀ ਕੌਣ ਆ। ਉਹ ਕਹਿੰਦਾ ਰੁਕ ਜਾ ਭਲੇ ਮਾਨਸਾ, ਵੀ ਮੈਂ ਤਾਂ ਤੈਨੂੰ ਯਾਰ ਕੱਢਿਆ, ਤੇਰੀ ਮਦਦ ਕੀਤੀ ਹੈ, ਤੂੰ ਮੇਰੇ ਹੀ ਡੰਗ ਮਾਰੀ ਜਾਂਦਾ। ਉਹ ਕਹਿੰਦਾ ਯਾਰ ਮੈਂ ਤਾਂ ਡੰਗ ਮਾਰੂੰਗਾ, ਸਾਡੀ ਤਾਂ ਆਦਤ ਹੀ ਹੈ ਇਹ। ਉਹ ਕਹਿੰਦਾ ਇੱਕ ਮਿੰਟ ਮੈਨੂੰ, ਉਧਰੋਂ ਨਾ ਗਊ ਦਾ ਬਛੜਾ ਤੁਰਿਆ ਆਉਂਦਾ ਸੀ, ਕਹਿੰਦਾ ਯਾਰ ਇੱਕ ਮਿੰਟ ਮੈਨੂੰ ਪੁੱਛ ਲੈਣ ਦੇ, ਮੈਨੂੰ ਇੱਕ ਮੌਕਾ ਦੇ ਵੀ ਕੀ ਇਹ ਗੱਲ ਸਹੀ ਹੈ ਵੀ ਮੈਂ ਤੇਰੇ ਤੇ ਅਹਿਸਾਨ ਕੀਤਾ, ਗੁਣ ਕੀਤਾ ਤੇਰੇ ਤੇ, ਤੈਨੂੰ ਯਾਨੀ ਬਚਾਉਣ ਦੀ ਕੋਸ਼ਿਸ਼ ਕੀਤੀ, ਤੂੰ ਮੇਰੇ ਡੰਗ ਮਾਰੀ ਜਾਂਦਾ। ਉਹ ਬਛੜੇ ਨੂੰ ਪੁੱਛਿਆ ਵੀ ਆਹ ਗੱਲ ਹੋਈ ਹੈ ਵੀ ਇਹ ਮੈਂ ਇਹਨੂੰ ਕੱਢਿਆ ਝਾੜੀਆਂ ਦੇ ਵਿੱਚੋਂ, ਇਹ ਮੇਰੇ ਡੰਗ ਮਾਰਨ ਨੂੰ ਤਿਆਰ ਆ। ਬਛੜਾ ਕਹਿੰਦਾ ਵੀ ਡੰਗ ਮਾਰ ਦੇ ਸੱਪ, ਕਹਿੰਦਾ ਕੋਈ ਚੱਕਰ ਨਹੀਂ। ਉਹ ਕਹਿੰਦਾ ਕਿਉਂ ਡੰਗ? ਕਹਿੰਦਾ ਸਾਨੂੰ ਸਾਡੀਆਂ ਕਿੰਨੀਆਂ ਪੀੜ੍ਹੀਆਂ ਲੰਘ ਗਈਆਂ, ਸਾਡੇ ਪਿਓ ਦਾਦਿਆਂ ਨੇ ਕਹਿੰਦਾ ਇਹਨਾਂ ਦਾ ਬਥੇਰਾ ਅਹਿਸਾਨ ਕੀਤਾ, ਭਾਰ ਢੋਹੇ, ਹੋਰ ਕੰਮ ਕੀਤੇ, ਤੇ ਕਹਿੰਦਾ ਜਦੋਂ ਇਹ ਸਾਰਾ ਕੁਛ ਲੈ ਲੂ ਕੇ ਸਾਡੇ ਡਾਂਗ ਮਾਰਦੇ ਨੇ, ਕਹਿੰਦਾ ਆਹ ਫਿਰਦੇ ਆ, ਕਹਿੰਦਾ ਰੁਲਦੇ, ਕਹਿੰਦਾ ਮਾਰ ਦੇ ਡੰਗ, ਕੋਈ ਚੱਕਰ ਨਹੀਂ। ਸੱਪ ਕਹਿੰਦਾ ਕਿਉਂ ਵੀ ਮਾਰਾਂ ਡੰਗ? ਉਹ ਕਹਿੰਦਾ ਯਾਰ ਇੱਕ ਮਿੰਟ ਭਰਾਵਾ ਰੁਕ ਜਾ, ਇੱਕ ਮਿੰਟ ਰੁਕ ਜਾ, ਕਹਿੰਦਾ ਮੈਨੂੰ ਕੋਈ ਹੋਰ ਬੰਦਾ ਦੇਖ ਲੈਣ ਦੇ, ਕੋਈ ਨਾ ਕੋਈ ਤਾਂ ਇੱਥੇ ਆਊਗਾ ਹੀ, ਉਹਨੂੰ ਮੈਂ ਪੁੱਛਦਾ ਦੁਬਾਰੇ। ਉਹ ਦੂਸਰਾ ਬੰਦਾ ਕੌਣ ਸੀ? ਦੂਸਰਾ ਬੰਦਾ ਉਹਨੂੰ ਖੋਤਾ ਮਿਲਿਆ। ਖੋਤਾ ਆਇਆ, ਕਹਿੰਦਾ ਖੋਤਾ ਸਾਹਿਬ ਵੀ ਆਹ ਗੱਲ ਹੋਈ ਆ, ਕਹਿੰਦਾ ਮੈਂ ਇਹਨੂੰ ਝਾੜੀਆਂ ਚੋਂ ਕੱਢਿਆ, ਇਹ ਮੇਰੇ ਡੰਗ ਮਾਰਨ ਨੂੰ ਤਿਆਰ ਆ। ਖੋਤਾ ਕਹਿੰਦਾ ਵੀ ਸੱਪ ਮਾਰ ਦੇ ਡੰਗ। ਕਹਿੰਦਾ ਉਹ ਬੰਦਾ ਫੇਰ ਹੈਰਾਨ ਹੋ ਗਿਆ ਵੀ ਇਹਨੇ ਵੀ ਕਹਿਤਾ ਵੀ ਮਾਰ ਦੇ ਡੰਗ। ਉਹ ਕਹਿੰਦਾ ਜੀ ਕਿਉਂ? ਉਹ ਖੋਤਾ ਕਹਿੰਦਾ ਇਹਨਾਂ ਨੇ ਕਹਿੰਦਾ ਕੋਈ ਚੰਗਾ ਕੰਮ ਨਹੀਂ ਕੀਤਾ, ਕਹਿੰਦਾ ਸਾ- ਸਾਰੀ ਉਮਰ ਭਾਰ ਢੋਂਦਾ ਮਰ ਗਿਆ ਮੈਂ, ਸਾਰੀ ਉਮਰ ਕਹਿੰਦਾ ਬਥੇਰਾ ਭਾਰ ਢੋਹਿਆ, ਕਹਿੰਦਾ ਆਹ ਸੜਤਾ ਮਾਰ ਕੇ ਪਿੱਠ ਤੇ ਲੱਤ, ਕਹਿੰਦਾ ਜੰਗਲਾਂ ਦੇ ਵਿੱਚ ਮੈਂ ਤਾਂ ਆਹ ਤੁਰਿਆ ਫਿਰਦਾ, ਕਹਿੰਦਾ ਹੁਣ ਭੁੱਖਾ ਮਰਦਾ, ਕਿਵੇਂ ਨਾ ਕਿਵੇਂ ਉਹ ਕਰਦਾ, ਕਹਿੰਦਾ ਮਾਰ ਦੇ ਡੰਗ। ਸੱਪ ਨੇ ਫੇਰ ਫਣ ਚੱਕਿਆ। ਉਹ ਕਹਿੰਦਾ ਵੀਰ ਬਣ ਕੇ, ਕਹਿੰਦਾ ਇੱਕ ਵਾਰ ਮੈਨੂੰ ਤੀਸਰਾ ਮੌਕਾ ਇੱਕ ਵਾਰ ਦੇ ਦੇ, ਕਹਿੰਦਾ ਵੀ ਇਦੋਂ ਬਾਅਦ ਚਾਹੇ ਮਾਰ ਦੀਂ ਡੰਗ, ਕੋਈ ਚੱਕਰ ਨਹੀਂ ਹੈਗਾ ਮੈਨੂੰ, ਕਹਿੰਦਾ ਤੀਸਰਾ ਬੰਦਾ ਹੋਰ ਪੁੱਛ ਲੈਣ ਦੇ ਕੋਈ। ਉਧਰੋਂ ਕੁਦਰਤੀ ਬਾਂਦਰ ਤੁਰਿਆ ਆਉਂਦਾ ਸੀਗਾ। ਉਹ ਕਹਿੰਦਾ ਵੀ ਬਾਂਦਰਾ ਆਹ ਗੱਲ ਹੋਈ ਆ, ਮੈਂ ਇਹਨੂੰ ਕੱਢਿਆ ਝਾੜੀਆਂ ਦੇ ਵਿੱਚੋਂ, ਇਹ ਮੇਰੇ ਡੰਗ ਮਾਰਨ ਨੂੰ ਤਿਆਰ ਆ। ਬਾਂਦਰ ਸੁਣ ਕੇ ਥੋੜ੍ਹਾ ਜਿਹਾ ਹੱਸਿਆ ਮਜ਼ਾਕੀਆ ਰੂਪ ਦੇ ਵਿੱਚ, ਕਹਿੰਦਾ ਕਹਿੰਦਾ ਇਹ ਗੱਲ ਹਜ਼ਮ ਹੋਈ ਨਹੀਂ ਮੇਰੇ, ਕਹਿੰਦਾ ਵੀ ਤੂੰ ਇਹਨੂੰ ਝਾੜੀਆਂ ਚੋਂ ਕੱਢ ਹੀ ਨਹੀਂ ਸਕਦਾ।
ਸੱਪ ਵੀ ਦੇਖੇ, ਬਾਂਦਰ ਵੀ ਦੇਖੇ ਹੈ। ਉਹ ਕਹਿੰਦਾ ਫਿਰ ਬਾਂਦਰ ਕਹਿੰਦਾ, ਐਂ ਕਰ ਵੀ ਤੂੰ ਇਹਨੂੰ ਨਾ ਝਾੜੀਆਂ 'ਚ ਉਵੇਂ ਪਾ, ਦੁਬਾਰੇ ਕੱਢ ਕੇ ਦਿਖਾ ਮੇਰੇ ਸਾਹਮਣੇ। ਸੱਪ ਵੀ ਸੁਣੀ ਗਿਆ, ਚਲ ਹੁਣ ਉਹਨੂੰ ਕੀ ਪਤਾ ਸੀ ਵਿਚਾਰੇ ਨੂੰ। ਉਹਨੇ ਬੰਦੇ ਨੇ ਕੀ ਕਰਿਆ, ਉਵੇਂ ਝਾੜੀਆਂ ਦੇ ਵਿੱਚ ਫਸਾਤਾ ਉਹ ਸੱਪ। ਜਦੋਂ ਬੰਦਾ ਕੱਢਣ ਲੱਗਿਆ, ਬਾਂਦਰ ਕਹਿੰਦਾ, ਉਹ ਖੜ ਜਾ। ਕਹਿੰਦਾ, ਹੁਣ ਕੱਢੀ ਨਾ। ਕਹਿੰਦਾ, ਇੱਕ ਗੱਲ ਯਾਦ ਰੱਖ ਲਈ, ਕਹਿੰਦਾ, ਅਹਿਸਾਨ ਜਾਂ ਗੁਣ ਵੀ ਉਹ ਤੇ ਹੁੰਦਾ ਜਿਹੜਾ ਬੰਦਾ ਨਸਲ ਦਾ ਹੋਵੇ। ਪਰ ਫਿਰ ਵੀ ਉਹਨੇ ਆਪਣਾ ਪੱਖ ਪੂਰਿਆ। ਜਿਹੜਾ ਬੰਦਾ ਆਪਦਾ ਹੁੰਦਾ, ਉਹੀ ਪੱਖ ਪੂਰਦਾ ਹੁੰਦਾ, ਦੂਸਰਾ ਨਹੀਂ ਪੂਰਦਾ ਹੁੰਦਾ। ਚਲੋ ਦੋਸਤੋ, ਇਹ ਜੇ ਕਹਾਣੀ ਵਧੀਆ ਲੱਗੀ ਤੈਨੂੰ ਸ਼ੇਅਰ ਕਰਨਾ ਤੇ ਪੇਜ ਨੂੰ ਵੀ ਫੋਲੋ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਇਜਾਜ਼ਤ, ਰੱਬ ਰਾਖਾ।